ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਸ ਕਰਦੇ ਹਾਂ ਭਈ ਸਾਡੀ ਆਵਾਜ਼ ਤੁਹਾਨੂੰ ਆ ਸੁਣਦੀ ਆ। ਇਹ ਮੇਰੇ ਖਿਆਲ ਪਤਾ ਪਹਿਲੀ ਵਾਰੀ ਕਰ ਰਹੇ ਖਾਲਸਾ ਇੰਡੀਆ ਪੇਜ ਤੋਂ ਲਾਈਵ, ਤੇ ਇਹਦੇ ਵਿੱਚ ਕਾਫੀ ਪਹਿਲਾਂ ਵੀ ਅਸੀਂ ਹੁਣ ਪਿਛਲੇ ਚਾਰ ਮਹੀਨੇ ਤੋਂ ਪੋਸਟ ਪਾ ਰਹੇ ਹਾਂ, ਸਾਡੀ ਜਿਹੜੀ ਨਵੀਂ ਮੈਨੇਜਮੈਂਟ ਆ ਖਾਲਸਾ ਦੇ ਆਫਿਸ ਇੰਡੀਆ ਦੇ ਵਿੱਚ। ਸੋ ਅੱਜ ਜਿਹੜੀ ਅਸੀਂ ਗੱਲ ਕਰਨੀ ਆ, ਜਿਹੜੇ ਖਾਲਸਾ ਏਡ ਦੇ ਜਿਹੜੇ ਵੋਲੰਟੀਅਰ ਆ, ਜਿਹੜੇ ਸੇਵਾਦਾਰ ਆ ਪੰਜਾਬ ਦੇ ਵਿੱਚ, ਸਪੈਸ਼ਲੀ ਜਿਹੜੇ ਭਈ ਕਾਫੀ ਚਿਰਾਂ ਤੋਂ, ਕਾਫੀ ਚਿਰ ਤੋਂ, ਦੇਰ ਤੋਂ ਸਾਡੇ ਨਾਲ ਜੁੜੇ ਹੋ ਆ ਖਾਲਸਾ ਏਡ ਦੇ ਨਾਲ, ਤੇ ਅਸੀਂ ਉਹਨਾਂ ਲਈ ਇੱਕ ਸਪੈਸ਼ਲ ਅਪੀਲ ਕਰ ਰਹੇ ਹਾਂ ਭਈ ਸਾਨੂੰ ਅਸੀਂ ਇੱਕ ਲਿੰਕ ਪਾਤੀ ਪੇਜ ਦੇ ਵਿੱਚ, ਪੋਸਟ ਦੇ ਵਿੱਚ, ਤੁਸੀਂ ਲਿੰਕ ਦੇਖਿਓ। ਤੁਸੀਂ ਉਹ ਲਿੰਕ ਦੇ ਵਿੱਚ ਇੱਕ ਫਾਰਮ ਆਉਂਦਾ ਆ ਤੇ ਉਹ ਫਾਰਮ ਤੁਸੀਂ ਭਰਨਾ। ਜਿਹੜੇ ਸਾਡੇ ਪੁਰਾਣੇ ਖਾਲਸਾ ਏਡ ਦੇ ਪੰਜਾਬ ਦੇ, ਇੰਡੀਆ ਵਿੱਚ, ਹਰਿਆਣੇ ਵਿੱਚ, ਜਿੱਥੇ ਵੀ ਸਾਡੀ ਵੋਲੰਟੀਅਰ ਹੈਗੇ ਪੁਰਾਣੇ, ਉਹ ਰਜਿਸਟਰ ਜ਼ਰੂਰ ਕਰਨਾ ਤੁਸੀਂ। ਆਪਣੀਆਂ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਜਿਹੜੀਆਂ ਮੈਂਬਰਸ਼ਿਪ ਹੈ, ਸਾਰੀ ਡੀਟੇਲ ਆ, ਉਹ ਫਾਰਮ ਤੇ ਤੁਸੀਂ ਭਰ ਕੇ ਸਾਨੂੰ ਵਾਪਸ ਭੇਜਣੀ। ਇਹ ਅਪੀਲ ਅਸੀਂ ਤਾਂ ਹੀ ਕਰ ਰਹੇ ਹਾਂ ਕਿਉਂਕਿ ਸਾਡੀ ਜਿਹੜੀ ਪੁਰਾਣੀ ਟੀਮ, ਜਿਹੜੀ ਮੈਨੇਜਮੈਂਟ ਸੀ, ਸਾਨੂੰ ਡੇਟਾ ਦੇ ਕੇ ਨਹੀਂ ਗਈ ਪਈ ਸਾਡੇ ਵੋਲੰਟੀਅਰ ਦੇ ਡੇਟਾ, ਜਿਹੜੀ ਇਨਫੋਰਮੇਸ਼ਨ ਆ, ਫੋਨ ਨੰਬਰ ਆ, ਨਾਂ ਆ, ਮੈਂਬਰਸ਼ਿਪ ਆ, ਤੇ ਉਹ ਕੌਣ ਆ, ਕਿੱਥੇ ਆ, ਉਹ ਡੇਟਾ ਸਾਡੇ ਲਈ ਮਿਸਿੰਗ ਆ ਸਾਡੇ ਪਟਿਆਲਾ ਆਫਿਸ ਦੇ ਵਿੱਚ। ਸੋ ਅਸੀਂ ਇਹ ਨਵੀਂ ਅਪੀਲ ਕਰ ਰਹੇ ਹਾਂ, ਸਾਡੇ ਜਿਹੜੇ ਪੁਰਾਣੇ ਮੈਂਬਰ ਆ, ਇਹ ਫਾਰਮ ਦੇ ਵਿੱਚ ਆ ਕੇ ਤੁਸੀਂ ਫਾਰਮ ਭਰੋ ਤੇ ਇਹਦੇ ਵਿੱਚ ਕੱਲੀ ਕੱਲੀ ਡੀਟੇਲ ਹੈ ਜਿਹੜੀ ਤੁਹਾਡੇ, ਜੇ ਤੁਸੀਂ ਪੁਰਾਣੇ ਮੈਂਬਰ ਆ, ਖਾਲਸਾ ਏਡ ਦੇ ਵ- ਸੇਵਾਦਾਰ ਆ, ਰਜਿਸਟਰਡ ਆ, ਜਿਹੜੀਆਂ ਡੀਟੇਲ ਅਸੀਂ ਰਿਕੁਐਸਟ ਕਰ ਰਹੇ ਹਾਂ ਤੁਹਾਡੇ ਕੋਲ ਹੋਣੀਆਂ। ਸੋ ਦੂਜੀ ਤੇ ਗੱਲ ਇਹ ਆ, ਕਿਉਂਕਿ ਅਸੀਂ ਕਾਫੀ ਦੇਰ ਤੋਂ ਦੇਖਦੇ, ਕਾਫੀ ਚਿਰ ਤੋਂ ਦੇਖਦੇ, ਮਤਲਬ ਘੜੀ ਘੜੀ ਅਸੀਂ ਲਿਖਦੇ ਵੀ ਹਾਂ, ਆਪਣੇ ਸੋਸ਼ਲ ਮੀਡੀਆ ਲਿਖਦੇ ਹਾਂ, ਆਪਣੇ ਟਵਿੱਟਰ ਤੇ ਲਿਖਦੇ ਹਾਂ, ਆਪਣੇ ਸਾਰੇ ਪਾਸੇ ਅਸੀਂ ਦੁਨੀਆ ਨੂੰ ਵੀ ਦੱਸਦੇ ਪਏ ਸਾਡੇ ਜਿਹੜੇ ਸੇਵਾਦਾਰ ਆ, ਸਾਡੇ ਵੋਲੰਟੀਅਰ ਆ, ਸਾਡੇ ਹੀਰੋ ਆ। ਖਾਲਸਾ ਏਡ ਦੇ ਨਾਲ ਬਹੁਤ ਹੀ ਦੁਨੀਆ ਜੁੜੀ ਹੋ, ਬਹੁਤ ਸੇਵਾਦਾਰ ਜੁੜੇ ਹੋ, ਇੱਕ ਬੰਦੇ ਨਾਲ ਨਹੀਂ। ਇਹ ਵੱਡੀ ਗਲਤੀ ਆ ਜਦੋਂ ਕੋਈ ਕਹਿੰਦੇ ਅਸੀਂ ਬੰਦੇ ਨਾਲ ਜੁੜੇ ਹੋਏ ਆ, ਕਿਉਂਕਿ ਜਿਹੜਾ ਮਰਜ਼ੀ ਬੰਦਾ ਹੋਵੇ, ਖਾਲਸਾ ਏਡ ਨੇ ਉਹ ਸੈੱਟ ਕੀਤਾ ਹੁੰਦਾ ਬੰਦਾ। ਸਾਡੇ ਦੁਨੀਆ 'ਚ ਇੰਨੇ ਚੈਪਟਰ ਹੈਗੇ, ਇੰਡੀਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਿਹੜੀ ਸੇਵਾ ਦਿੱਤੀ ਜਾਂਦੀ ਆ ਉਹ ਖਾਲਸਾ ਏਡ ਵੱਲੋਂ ਦਿੱਤੀ ਜਾਂਦੀ ਆ ਇੱਕ ਇੱਕ ਅਹ, ਕਹਿ ਲਓ ਵੀ ਬੰਦੇ ਨੂੰ, ਇੱਕ ਇੰਡੀਵਿਜੂਅਲ ਨੂੰ, ਕਿ ਤੁਸੀਂ ਖਾਲਸਾ ਏਡ ਦੇ ਥੱਲੇ, ਬੈਨਰ ਥੱਲੇ, ਨਾਂ ਥੱਲੇ ਸੇਵਾ ਕਰਨੀ, ਆਪਣੇ ਨਾਂ ਥੱਲੇ ਨਹੀਂ ਕਰਨੀ। ਤੇ ਜਿਹੜੇ ਸੇਵਾਦਾਰ ਕਿਸੇ ਇੱਕ ਬੰਦੇ ਨਾਲ ਜੁੜਦੇ ਆ, ਫਿਰ ਉਹ ਜਦੋਂ ਬੰਦੇ ਆਉਂਦੇ ਜਾਂਦੇ ਆ, ਫਿਰ ਸੇਵਾਦਾਰ ਵੀ ਆਉਂਦੇ ਜਾਂਦੇ। ਕਈ ਵਾਰੀ ਉਹਨਾਂ ਜਦੋਂ ਜੁੜ ਪੈਂਦੀ ਆ, ਫਿਰ ਜਿਹੜੇ ਖਾਲਸਾ ਏਡ ਆ ਜਾਂ ਜਿਹੜੀ ਵੀ ਦੁਨੀਆ ਦੇ ਵਿੱਚ ਜਿਹੜੀ ਵੀ ਇੱਕ ਸੰਸਥਾ ਆ, ਉਹਨਾਂ ਫਿਰ ਜਿਹੜੀ ਡੇਟਾ ਮਿਸਿੰਗ ਹੋਣ ਲੱਗ ਪੈਂਦੀ ਆ, ਡੇਟਾ ਮਿਸਿੰਗ ਹੋਣ ਲੱਗ ਪੈਂਦਾ, ਇਹ ਪਤਾ ਨਹੀਂ ਲੱਗਦਾ ਕੌਣ ਕਿੱਥੇ ਸੇਵਾਦਾਰ ਆ। ਸੋ ਇਹ ਅਫਸੋਸ ਦੀ ਗੱਲ ਹੈ ਵੀ ਸਾਡੇ ਕੋਲ ਡੇਟਾ ਕੋਈ ਨਹੀਂ ਮਿਲਿਆ ਸਾਨੂੰ ਸਾਡੀ ਪੁਰਾਣੀ ਟੀਮ ਤੋਂ। ਸਾਡੇ ਵੋਲੰਟੀਅਰ ਦਾ ਡੇਟਾ ਬਹੁਤ ਵੱਡਾ ਸੀਗਾ, ਵੀਹ ਪੱਚੀ ਹਜ਼ਾਰ ਰਜਿਸਟਰ ਸੀਗੇ ਪੰਜਾਬ ਦੇ ਵਿੱਚ ਸੇਵਾਦਾਰ, ਉਹ ਵੀ ਉਹ ਵੀ ਖਾਲਸਾ ਏਡ ਦੇ ਨਾਲ ਜੁੜੇ। ਖਾਲਸਾ ਏਡ ਨੇ ਇੰਡੀਆ 'ਚ ਆਫਿਸ ਖੋਲ੍ਹਿਆ ਸੀਗਾ ਦਸ ਬਾਰਾਂ ਸਾਲ ਪਹਿਲਾਂ, ਖਾਲਸਾ ਏਡ ਨੇ ਫੰਡ ਕੀਤਾ, ਖਾਲਸਾ ਏਡ ਨੇ ਤਨਖਾਹਾਂ ਫੰਡ ਕੀਤੀਆਂ ਉਹਨਾਂ ਦੀਆਂ ਪਹਿਲਾਂ, ਜਿਨ੍ਹਾਂ ਨੇ ਖਾਲਸਾ ਏਡ ਨਾਲ ਜੁੜੇ ਆ ਕੰਮ ਕਰਨ ਨੂੰ ਦਫ਼ਤਰ ਦੇ ਵਿੱਚ। ਸੋ ਇਹ ਕਿਸੇ ਇੱਕ ਬੰਦੇ ਦਾ ਨਹੀਂ ਡੇਟਾ, ਨਾ ਕਿਸੇ ਇੰਡੀਵਿਜੂਅਲ ਕੁੜੀ ਮੁੰਡੇ ਦਾ ਡੇਟਾ, ਇਹ ਹੈਗਾ ਖਾਲਸਾ ਏਡ ਦਾ। ਸੋ ਜਿਹੜੇ ਸੇਵਾਦਾਰ ਆ ਉਹ ਖਾਲਸਾ ਏਡ ਨਾਲ ਪਿਆਰ ਨਾਲ ਜੁੜੇ ਹੋਏ ਆ, ਦੁਨੀਆ ਖਾਲਸਾ ਏਡ ਨਾਲ ਜੁੜੀ ਹੋਈ ਆ। ਇਹ ਨਹੀਂ ਵੀ ਮੇਰੇ ਨਾਲ ਜੁੜੋ ਵੀ ਮੈਨੂੰ ਪੈਸੇ ਦੇਈ ਜਾਓ ਤੇ ਅਸੀਂ ਮਨਮਰਜ਼ੀ ਕਰੀਏ। ਹਰ ਚੀਜ਼ ਦੀ ਹੁਣ ਤੁਹਾਨੂੰ ਅਸੀਂ ਕਈ ਵਾਰੀ ਲਾਈਵ ਕਰਾਂਗੇ ਇਨਫੋਰਮੇਸ਼ਨ ਲਈ, ਪਰ ਅੱਜ ਜਿਹੜੀ ਲਾਈਵ ਆ ਅਸੀਂ ਇੱਕ ਇਹ ਹੀ ਅਸੀਂ ਸਾਡੀ ਬੇਨਤੀ ਆ ਜਿਹੜੇ ਸਾਡੇ ਪੁਰਾਣੇ ਸੇਵਾਦਾਰ ਆ ਜਿਹੜੇ ਇੰਡੀਆ ਇੰਡੀਆ ਦੇ ਵਿੱਚ, ਪੰਜਾਬ ਵਿੱਚ, ਹਰਿਆਣੇ, ਜਿੱਥੇ ਮਰਜ਼ੀ ਹੋਵੇ, ਇੰਡੀਆ ਦੇ ਵਿੱਚ, ਪੰਜਾਬ, ਹਰਿਆਣਾ, ਯੂਪੀ, ਜਿੱਥੇ ਮਰਜ਼ੀ, ਆਹ ਫਾਰਮ ਦੇ ਵਿੱਚ ਤੁਸੀਂ ਆਪਣੀ ਡੀਟੇਲ ਦੇਣੀ। ਤੁਹਾਡੀ ਜਿਹੜੀ ਪੁਰਾਣੀ ਡੀਟੇਲ ਆ ਇਹਦੇ ਵਿੱਚ ਤੁਸੀਂ ਭਰਨੀ ਆ। ਹਰ ਕੁਐਸਚਨ ਹੈਗਾ ਜਿਹੜਾ ਉਹਦੇ ਵਿੱਚ ਇੱਕ ਡੀਟੇਲ ਆ। ਜੇ ਤੁਸੀਂ ਮੈਂਬਰ ਸੀਗੇ ਖਾਲਸਾ ਏਡ ਦੇ ਪਹਿਲਾਂ, ਉਹਦਾ ਜਿਹੜਾ ਮੈਂਬਰਸ਼ਿਪ, ਸਾਰੀ ਮੈਂਬਰਸ਼ਿਪ ਨੰਬਰ ਆ, ਤੁਸੀਂ ਤੁਹਾਡਾ ਨਾਂ ਆ, ਐਡਰੈਸ ਆ, ਉਹ ਤੁਸੀਂ ਮੁੜ ਕੇ ਭਰਨਾ, ਫਿਰ ਉਹ ਕੰਪਲੀਟ ਫੇਰ ਹੋਊਗਾ ਫਾਰਮ। ਤੇ ਅਸੀਂ ਹੌਲੀ ਹੌਲੀ ਹੋਰ ਵਧਾਵਾਂਗੇ। ਸਾਡੀ ਜਿਹੜੀਆਂ ਹਰਿਆਣੇ ਤੋਂ ਟੀਮਾਂ ਜੁੜੀਆਂ ਆ, ਕਈ ਜਿਹੜੀਆਂ ਪੰਜਾਬ ਤੋਂ ਟੀਮਾਂ ਹੈਗੀਆਂ ਜਿਹੜੀਆਂ ਪਹਿਲਾਂ ਪਤਾ ਨਹੀਂ ਸੀਗਾ ਜਦੋਂ ਪੁਰਾਣੀ ਟੀਮ ਚਲ ਗਏ ਵੀ ਕਿਹਨਾਂ ਕੰਟੈਕਟ ਕਰਨਾ, ਕੀ ਕਰਨਾ, ਉਹ ਹੌਲੀ ਹੌਲੀ ਵਾਪਸ ਆ ਰਹੀਆਂ ਟੀਮਾਂ। ਅਸੀਂ ਜਿਹੜੀਆਂ ਟੀਮਾਂ ਹੋਰ ਵੀ ਡਿਸਟ੍ਰਿਕਟ ਵਿੱਚ ਆ ਜਿਹੜੀ ਹਾਲੇ ਤੱਕ ਵੀ ਜੁੜਨਾ ਚਾਹੁੰਦੇ ਮੁੜ ਕੇ ਖਾਲਸਾ ਏਡ ਨਾਲ, ਤੁਸੀਂ ਆਹ ਫੋਰਮ ਭਰ ਲਓ, ਨਹੀਂ ਤਾਂ ਸਾਡੇ ਆਫਿਸ ਵੀ ਤੁਸੀਂ ਉੱਥੇ ਇੰਡੀਆ ਆਫਿਸ ਹੈਗਾ ਪਟਿਆਲੇ, ਉੱਥੇ ਵੀ ਕੰਟੈਕਟ ਕਰ ਸਕਦੇ ਆ ਭਈ ਤੁਹਾਨੂੰ ਕੰਟੈਕਟ ਗਵਾਚ ਗਿਆ ਜਾਂ ਤੁਹਾਨੂੰ ਪਤਾ ਨਹੀਂ ਸੀ ਕੌਣ ਆ, ਘਰ ਦਾ ਕੰਟੈਕਟ ਕੌਣ ਆ। ਸੋ ਇਹੀ ਸਾਡੀ ਅੱਜ ਬੇਨਤੀ ਆ ਸਾਡੇ ਸੇਵਾਦਾਰ ਜਿਹੜੇ ਪੰਜਾਬ ਦੇ ਵਿੱਚ ਆ, ਇੰਡੀਆ ਵਿੱਚ, ਹਰਿਆਣੇ ਵਿੱਚ, ਜਿੱਥੇ ਮਰਜ਼ੀ ਖਾਲਸਾ ਏਡ ਇੰਡੀਆ ਦੇ ਵੋਲੰਟੀਅਰ ਆ, ਜਿਹੜੇ ਪੁਰਾਣੇ ਵੋਲੰਟੀਅਰ ਆ, ਇੱਥੇ ਰਜਿਸਟਰ ਕਰੋ। ਜਿਹੜੇ ਨਵੇਂ ਵੋਲੰਟੀਅਰ, ਨਵੇਂ ਸੇਵਾਦਾਰ ਦੀ ਅਪੀਲ ਬਿਲਕੁਲ ਜਿਹੜੇ ਨਵੇਂ ਹੋਊਗੇ, ਉਹ ਸੈਪਰੇਟ ਅਪੀਲ ਹੋਊਗੀ। ਮੈਂ ਕੋਸ਼ਿਸ਼ ਕਰਿਆ ਕਰੂੰਗਾ ਵੀ ਹਰ ਹਫਤੇ ਅਸੀਂ ਲਾਈਵ ਕਰੀਏ ਆਹ ਪੇਜ ਤੇ। ਤੇ ਅਸੀਂ ਹਾਲੇ ਤੱਕ ਵੀ ਉਡੀਕਦੇ ਹਾਂ, ਜਿਹੜਾ ਸਾਡਾ ਇੰਸਟਾਗ੍ਰਾਮ ਪੇਜ ਆ, ਸਾਨੂੰ ਉਹਦੇ ਹਾਲੇ ਤੱਕ ਪਾਸਵਰਡ ਨਹੀਂ ਜਿਹੜਾ ਚੱਲਦਾ ਮਿਲਿਆ ਪੁਰਾਣੀ ਟੀਮ ਤੋਂ, ਜਦੋਂ ਮਿਲ ਗਿਆ ਉੱਥੇ ਵੀ ਅਸੀਂ ਕਰਾਂਗੇ ਬਰੋਡਕਾਸਟ। ਤਾਂ ਮੈਂ ਇਹੀ ਮੁੜ ਕੇ ਕਹਿਣਾ ਚਾਹੁੰਦਾ, ਹਰ ਚੀਜ਼ ਜਿਹੜੀ ਹੈਗੀ ਆ ਖਾਲਸਾ ਏਡ ਦਾ ਪੇਜਿਸ ਹੋਣ, ਸੇਵਾਦਾਰ ਦਾ ਡੇਟਾ ਹੋਵੇ, ਜਿਹੜੀ ਮਰਜ਼ੀ ਜਿਹੜੀ ਇਹ ਖਾਲਸਾ ਏਡ ਆ ਪਹਿਲਾਂ, ਮੇਰੇ ਤੋਂ ਪਹਿਲਾਂ ਵੀ ਖਾਲਸਾ ਏਡ ਆ, ਸਾਤੋਂ ਸਾਤੋਂ ਅਸੀਂ ਸੰਸਥਾ ਤੋਂ ਵੱਡੇ ਨਹੀਂ ਗੇ। ਹੁਣ ਕਈ ਵਾਰ ਸਾਨੂੰ ਇੱਥੇ ਬਹੁਤ ਸਟੂਡੈਂਟ ਇੰਟਰਨੈਸ਼ਨਲ ਮਿਲਦੇ ਆ ਯੂਕੇ ਵਿੱਚ, ਉਹ ਸੋਚਦੇ ਮੇਰੇ ਨਾਲ ਪੰਜ ਛੇ ਬੰਦੇ ਹੋਊਗੇ ਤੇ ਉਹ ਦੇਖਦੇ ਆ ਤੁਹਾਡੀਆਂ ਕਾਰਾਂ ਕਿੱਥੇ ਆ, ਤੁਹਾਡੇ ਬੰਦੇ, ਤੁਹਾਡੇ ਡਰਾਈਵਰ ਕਿੱਥੇ ਆ। ਮੈਂ ਕਿਹਾ ਅਸੀਂ ਇੱਥੇ ਇਕੱਲੇ ਹੀ ਠੀਕ ਆ, ਅਸੀਂ ਇਕੱਲੇ ਤੁਰਦੇ ਫਿਰਦੇ ਆ, ਕਿਉਂਕਿ ਅਸੀਂ ਖਾਲਸਾ ਏਡ ਦੇ ਤੁਹਾਡੇ ਪਿਆਰ ਨਾਲ ਅਸੀਂ ਤੁਰਦੇ ਫਿਰਦੇ, ਤੁਹਾਡੇ ਸਪੋਰਟ ਨਾਲ, ਤੁਹਾਡੇ ਦਾਨ ਨਾਲ। ਇਹਦਾ ਮਤਲਬ ਨਹੀਂ ਵੀ ਅਸੀਂ ਤੁਹਾਡੇ ਦਾਨ ਨੂੰ ਅਬਿਊਜ਼ ਕਰੀਏ ਵੀ ਮੈਂ ਹੀ ਆ, ਮੈਨੂੰ ਸਪੋਰਟ ਕਰੋ ਤੇ ਤੁਸੀਂ ਖਾਲਸਾ ਏਡ ਨੂੰ ਸਾਈਡ ਤੇ ਰੱਖ ਲਓ। ਇਹ ਗੱਲ ਜਦੋਂ ਹੁੰਦੀ ਆ ਫਿਰ ਮੁਸੀਬਤਾਂ ਪੈਂਦੀਆਂ, ਫਿਰ ਦੁੱਖ ਵੀ ਲੱਗਦਾ।
ਸੋ ਮੇਰੀ ਇਹੀ ਬੇਨਤੀ, ਜਿਹੜੇ ਸਾਡੇ ਪੁਰਾਣੇ ਸੇਵਾਦਾਰ ਆ ਇੰਡੀਆ ਵਿੱਚ, ਪੰਜਾਬ ਹੋਵੇ, ਹਰਿਆਣਾ ਹੋਵੇ, ਯੂਪੀ, ਜਿੱਥੇ ਮਰਜ਼ੀ ਹੋਣ, ਉੱਥੇ ਮੁੜ ਕੇ ਰਜਿਸਟਰ ਕਰਨ। ਤੁਹਾਡੀਆਂ ਡੀਟੇਲ ਉੱਥੇ ਫੋਰਮ ਤੇ ਚਾਹੀਦੀਆਂ ਪੁਰਾਣੀਆਂ, ਤੇ ਅਸੀਂ ਰੀ ਰਜਿਸਟਰ ਤੁਹਾਨੂੰ ਕਰਦੇ ਹਾਂ। ਜਿਹੜੇ ਨਵੇਂ ਸੇਵਾਦਾਰ ਆ, ਉਹਦੀ ਸੈਪਰੇਟ ਅਪੀਲ ਹੋਈ ਜਾਊਗੀ। ਸੋ ਮੈਂ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦਾ ਜਿਹੜੇ ਭਾਈ ਕਾਫੀ ਦੇਰ ਤੋਂ ਲੱਗੇ ਹੋ ਆ। ਤੇ ਤੁਸੀਂ ਮੇਰੀ ਇਹੀ ਬੇਨਤੀ ਆ, ਤੁਸੀਂ ਮੁੜ ਕੇ ਰਜਿਸਟਰ ਕਰੋ। ਬੰਦੇ ਆਉਂਦੇ ਜਾਂਦੇ, ਅਸੀਂ ਵੀ ਆਉਂਦੇ ਜਾਣਾ। ਸਾਨੂੰ ਪੱਚੀ ਸਾਲ ਹੋ ਗਏ ਆ, ਅਸੀਂ ਸਦਾ ਨਹੀਂ ਇੱਥੇ ਰਹਿਣਾ, ਅਸੀਂ ਵੀ ਚੱਲ ਜਾਣਾ। ਇਹਦਾ ਮਤਲਬ ਨਹੀਂ ਵੀ ਅਸੀਂ ਚੱਲ ਗਏ ਤਾਂ ਅੱਧੇ ਵੀ ਸਾਡੇ ਸੇਵਾਦਾਰ ਚੱਲ ਗਏ ਹਾਂ ਯੂਕੇ ਵਿੱਚ ਜਾਂ ਸਾਡੇ ਸਟਾਫ ਚੱਲ ਗਏ। ਤੁਸੀਂ ਜੇ ਇੱਕ ਬੰਦੇ ਨਾਲ, ਉਹੀ ਕਹਿੰਦਾ, ਬੰਦੇ ਨਾਲ ਜੁੜਦੇ ਫਿਰ ਮੁਸ਼ਕਲ ਹੁੰਦੀ। ਤੁਸੀਂ ਸੰਸਥਾ ਨਾਲ ਜੁੜੋ, ਇੱਕ ਸੁਨੇਹੇ ਨਾਲ ਜੁੜੋ। ਮੈਂ ਤਾਂ ਹੀ ਕਹਿੰਦਾ, ਜਦੋਂ ਮੈਨੂੰ ਇੱਥੇ ਕਾਫੀ ਬੰਦੇ ਮਿਲਦੇ, ਸਟੂਡੈਂਟ ਮਿਲਦੇ, ਤੁਸੀਂ ਮੇਰੇ ਨਾਲ ਨਾ ਜੁੜੋ, ਤੁਸੀਂ ਸੰਸਥਾ ਆ, ਜੋ ਕੰਮ ਆ, ਜੋ ਸੇਵਾ, ਉਹਨਾਂ ਨਾਲ ਜੁੜੋ, ਤੁਸੀਂ ਵੀ ਸੇਵਾ ਕਰੋ। ਕੋਈ ਬੰਦਾ ਸੰਸਥਾ ਤੋਂ ਵੱਡਾ ਨਹੀਂਗਾ। ਜਿਹੜਾ ਬੰਦਾ ਸੋਚਦਾ ਮੈਂ ਸੰਸਥਾ ਤੋਂ ਵੱਡਾ ਆ, ਉਹ ਫਿਰ ਬੇੜਾ ਹੀ ਗਰਕ ਜਾਂਦਾ। ਕੀ ਕਰੀਏ, ਉਹ ਤਾਂ ਫਿਰ ਅਸੀਂ ਅਸੀਂ ਜਿੰਨਾ ਮਰਜ਼ੀ ਸਮਝਾਈਏ, ਜਦੋਂ ਬੰਦਾ ਫਿਰ ਕਹਿੰਦਾ ਮੈਂ ਸੰਸਥਾ ਤੋਂ ਵੱਡਾ, ਫਿਰ ਮੁਸ਼ਕਲ ਪੈਂਦੀ। ਮੈਂ ਵੀ ਤੁਹਾਡੇ ਸਾਹਮਣੇ ਆ, ਸਾਡੀ ਲਾਈਫ ਹੀ ਸਿੰਪਲ ਆ। ਅਸੀਂ ਪੱਚੀ ਸਾਲ ਦੇ ਵਿੱਚ ਵਿਕੇ ਨਹੀਂ ਗਏ, ਪੱਚੀ ਸਾਲ 'ਚ ਅਮੀਰ ਨਹੀਂ ਬਣੇ। ਨਾ ਕੋਈ ਅਮੀਰ ਬਣ ਸਕਦਾ ਜਿਹੜੇ ਇੱਦਾਂ ਦੀ ਸੇਵਾ ਕਰਦਾ, ਨਾ ਲਕਸ਼ੀ 'ਚ ਰਹਿ ਸਕਦਾ, ਨਾ ਕਿਤੇ ਖੁੱਲ੍ਹੇ ਘੁੰਮ ਫਿਰ ਸਕਦੇ, ਕਿ ਸਾਡੀ ਇੰਨੀਆਂ ਤਨਖਾਹ ਵੀ ਨਹੀਂ ਗੀਆਂ। ਜੋ ਅਸੀਂ ਕੰਮ ਤੇ ਜਾਂਦੇ, ਕੰਮ ਕਰਦੇ, ਇਹਨੇ ਆਪਣੀ ਛੁੱਟੀਆਂ ਕਿਤੇ ਜਾ ਕੇ ਮਹਿੰਗੇ ਮਹਿੰਗੇ ਥਾਂ ਛੁੱਟੀਆਂ ਲੈਂਦੇ, ਹਾਂ, ਕਦੀ ਨਹੀਂ ਲਈਆਂ। ਸੋ ਅਸੀਂ ਕੋਸ਼ਿਸ਼ ਕੀਤੀ ਪੱਚੀ ਸਾਲ ਦੇ ਵਿੱਚ ਨਾ ਪੈਸੇ ਤੇ, ਨਾ ਤਾਕਤ ਤੇ, ਨਾ ਜੋ ਜੋ ਸਾਡੀ ਤੁਸੀਂ ਸਾਨੂੰ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਉਹ ਜ਼ਿੰਮੇਵਾਰੀ ਅਸੀਂ ਡੁੱਲ ਨਾ ਜਾਈਏ, ਅਸੀਂ ਡਿੱਗ ਨਾ ਜਾਈਏ, ਆਹ ਲੈਵਲ ਤੇ ਨਾ ਡਿੱਗ ਜਾਈਏ ਤੇ ਅਸੀਂ ਕਹਿਣ ਲੱਗ ਪਏ ਇਹਨੇ ਮੇਰੇ ਤੋਂ ਬਗੈਰ ਕੁਛ ਨਹੀਂ ਕੰਮ ਹੋਣਾ। ਹਾਂ, ਮੇਰੇ ਤੋਂ ਬਗੈਰ ਵੀ ਕੰਮ ਚੱਲਣਾ। ਕੋਈ ਬੰਦਾ ਨਹੀਂ ਗਾ ਜਿਹਦੇ ਤੋਂ ਬਗੈਰ ਕੰਮ ਨਹੀਂ ਚੱਲਣਾ। ਕਈ ਵਾਰੀ ਕੰਮ ਹੌਲੀ ਚੱਲਦਾ, ਪਰ ਕੰਮ ਚੱਲੀ ਜਾਂਦਾ। ਸੋ ਇਹੀ ਬੇਨਤੀ, ਪੁਰਾਣੇ ਸੇਵਾਦਾਰ ਜਿਹੜੇ ਸਾਨੂੰ ਮੁੜ ਕੇ ਰੀਜੁਆਇਨ ਕਰੋ। ਹਰ ਸੇਵਾਦਾਰ ਦਾ, ਹਰ ਸਾਡੇ ਟੀਮ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਸਪੋਰਟ ਕਰਦੇ ਆ, ਜਿਹੜੇ ਸਾਨੂੰ ਪਿਆਰ ਨਾਲ ਸਾਨੂੰ ਤੋਰਦੇ, ਜਿਹੜੇ ਸਾਨੂੰ ਦਾਨ ਦਿੰਦੇ ਆ ਹਰ ਮਹੀਨੇ, ਜਿਹੜੇ ਆ ਕੇ ਸਾਡੇ ਆਫਿਸ ਦਾਨ ਕਰਦੇ ਆ, ਉਹਨਾਂ ਦਾ ਧੰਨਵਾਦ, ਕਿਉਂਕਿ ਤੁਹਾਡੇ ਤੋਂ ਬਗੈਰ ਅਸੀਂ ਕੁਛ ਨਹੀਂ ਕਰ ਸਕਦੇ। ਸੰਗਤ ਪਹਿਲਾਂ, ਸੰਗਤ, ਸੰਸਥਾ, ਤੇ ਕੋਈ ਬੰਦਾ ਥੱਲੇ ਆਉਂਦਾ। ਨਾ ਕੋਈ ਬੰਦਾ ਪਹਿਲਾਂ, ਨਾ ਸੰਸਥਾ ਪਹਿਲੀ, ਸੰਗਤ, ਸੰਸਥਾ, ਫਿਰ ਜਿਹੜੇ ਬੰਦੇ ਕੰਮ ਕਰਦੇ। ਸੋ ਸਾਡੇ ਜਿਹੜੇ ਨਵੇਂ ਟਰਸਟੀ ਆ ਖਾਲਸਾ ਏਡ ਦੇ ਇੰਡੀਆ ਦੇ, ਉਹਨਾਂ ਦਾ ਧੰਨਵਾਦ। ਸਾਡੀ ਜਿਹੜੀ ਨਵੀਂ ਟੀਮ ਆ ਖਾਲਸਾ ਏਡ ਦੀ ਮੈਨੇਜਮੈਂਟ ਇੰਡੀਆ ਦੇ ਵਿੱਚ, ਉਹਨਾਂ ਦਾ ਧੰਨਵਾਦ, ਕਿਉਂਕਿ ਉਹਨੂੰ ਬਹੁਤ ਔਖਾ ਕੰਮ ਕਰਨਾ ਪਿਆ। ਸਾਨੂੰ ਕਈ ਫਾਈਲਾਂ ਨਹੀਂ ਮਿਲੀਆਂ, ਸਾਨੂੰ ਕਈ ਚੀਜ਼ਾਂ ਨਹੀਂ ਮਿਲੀਆਂ ਪੁਰਾਣੀ ਟੀਮ ਤੋਂ। ਸੋ ਉਹ ਸਾਨੂੰ ਮੁੜ ਕੇ ਬਹੁਤ ਖੇਚਲ ਕਰਨੀ ਪਈ, ਸਪੈਸ਼ਲੀ ਜਿਹੜੇ ਹੁਣ ਸਾਡੇ ਕੋਲ ਵੋਲੰਟੀਅਰ ਡੇਟਾਬੇਸ ਹੈ ਨਹੀਂ, ਉਹ ਅਸੀਂ ਬਿਲਡ ਕਰਨਾ ਚਾਹੁੰਦੇ ਹਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਵੀ ਹੈਗੇ ਚੜ੍ਹਦੀ ਕਲਾ ਰਹੋ ਤੇ ਅਸੀਂ ਤੁਹਾਡੇ ਨਾਲ ਫੇਰ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।